ਵੀਰੋ, ਇਹ ਸ਼ਾਹਕੋਟ ਦਾ ਪਿੰਡ ਹੈਗਾ ਬਿੱਲੀ ਵੜੈਚ। ਤਾਂ ਇਸ ਪਿੰਡ ਦੇ ਜਿੰਨੇ ਵੀ ਲੋਕ ਨੇ, ਬਾਹਰ ਦੇ ਮੁਲਕ ਚਲੇ ਗਏ ਨੇ। ਦੇਖੋ ਕਿੱਡੇ ਕਿੱਡੇ ਤਾਲੇ ਮਾਰੇ ਤੇ ਏਡੇ ਏਡੀਆਂ ਡਿਉਢੀਆਂ ਪਾਈਆਂ ਪਈਆਂ ਨੇ। ਤਾਂ ਦੇਖੋ ਕਿੱਡੇ ਕਿੱਡੇ ਜੰਦਰੇ, ਗਲੀਆਂ ਜਿਹੜੀਆਂ ਕਿੱਡੀਆਂ ਖਾਲੀ ਪਈਆਂ ਨੇ। ਕੋਈ ਵੀ ਤੁਹਾਨੂੰ ਇਸ ਪਿੰਡ ਦੇ ਵਿੱਚ ਬੰਦਾ ਨਹੀਂ ਦਿਸਣਾ। ਤਾਂ ਬਿਲਕੁਲ ਏਡੀਆਂ ਏਡੀਆਂ ਵੱਡੀਆਂ ਕੋਠੀਆਂ, ਏਡੇ ਏਡੇ ਵੱਡੇ ਘਰ, ਦੇਖੋ ਕਿੰਨਾ ਜੰਦਰੇ ਮਾਰੇ ਪਏ ਨੇ। ਕਈਆਂ ਘਰਾਂ ਦੇ ਤਾਂ ਜਿਹੜੇ ਤਾਲੇ ਸੀ ਨਾ, ਟੁੱਟ ਚੁੱਕੇ ਨੇ ਜਾਂ ਗਲ ਚੁੱਕੇ ਨੇ ਤੇ ਉਹਨੂੰ ਰੱਸੀਆਂ ਨੇ ਬੰਨ੍ਹਿਆ। ਤਾਂ ਦੇਖੋ ਕਿੱਡਾ ਵੱਡਾ ਪਿੰਡ ਤੁਹਾਨੂੰ ਵਿਖਾਉਣੇ ਆ ਵੀ ਕਿੱਡੇ ਸ਼ੌਂਕ ਨਾਲ ਘਰ ਬਣਾਇਆ ਸੀ। ਗਲੀਆਂ ਇਹ ਸਰਪੰਚ ਸਰਕਾਰ ਨੇ ਕਿੰਨਾ ਰੁਪਈਆ ਦੇ ਕੇ ਤਾਂ ਇਹ ਬਾਹਰ ਦੇ ਮੁਲਕ ਪਿੰਡ ਜਾ ਵਸਿਆ ਜੀ। ਉੱਥੇ ਕਮਾਈ ਵੀ ਚੰਗੀ ਕੀਤੀ, ਪਰ ਅਸਲ ਤਾਂ ਜਿਹੜੀ ਆਪਦੇ ਦੇਖੋ ਕਿੱਡੇ ਵੱਡੇ ਵੱਡੇ ਜੰਦਰੇ ਲੱਗੇ ਨੇ। ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਹੈ। 1995 ਚ ਬਣਾਇਆ ਘਰ ਇਹ, ਤਾਂ ਕਿੱਡਾ ਸ਼ੌਂਕ ਨਾਲ ਘਰ ਬਣਾਇਆ ਹੋਵੇਗਾ, ਕਿੱਡੇ ਸ਼ੌਂਕ ਨਾਲ ਗੇਟ ਲੱਗੇ ਨੇ। ਪਰ ਇਹ ਸਰਕਾਰਾਂ ਦੇ ਸਿਸਟਮ ਤੋਂ ਲੋਕ ਦੁਖੀ ਹੋ ਕੇ ਤੇ ਬਾਹਰ ਦੇ ਮੁਲਕ ਪਿੰਡ ਜਾ ਵਸਿਆ। ਆਹ ਦੇਖੋ ਕਿਵੇਂ ਪਲਾਟ ਲੈ ਕੇ ਲੋਕਾਂ ਨੇ ਛੱਡੇ ਸੀ ਵੀ ਇੱਥੇ ਘਰ ਪਾਵਾਂਗੇ, ਕੋਠੀਆਂ ਪਾਵਾਂਗੇ। ਤਾਂ ਹੁਣ ਇਹ ਲੋਕ ਬਾਹਰ ਜਾ ਵਸੇ ਨੇ। ਉੱਥੇ ਜਾ ਕੇ ਇਹ ਪੂਰੇ ਦਾ ਪੂਰਾ ਪਿੰਡ ਵਸਿਆ ਹੋਵੇਗਾ ਜਿੱਥੇ ਇਹ ਲੋਕ ਗਏ ਨੇ, ਕਿਉਂਕਿ ਜੇ ਇੱਕ ਪਿੰਡ ਪੰਜਾਬ 'ਚ ਖਾਲੀ ਹੋ ਗਿਆ ਤਾਂ ਬਾਹਰ ਜਾ ਕੇ ਵੀ ਤਾਂ ਫਿਰ ਇਹ ਪੂਰਾ ਪਿੰਡ ਵਸਿਆ ਹੋਵੇਗਾ ਨਾ। ਉੱਥੇ ਵੀ ਤਾਂ ਪੂਰਾ ਪਿੰਡ ਆ। ਵੇਖੋ, ਰੱਸੀਆਂ ਨਾਲ ਬੂਹੇ ਬੰਨ੍ਹੇ ਪਏ ਨੇ। ਇਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਸਰਕਾਰਾਂ ਨੇ ਕਰ ਦਿੱਤੇ ਨੇ, ਸਿਰਫ ਤਾਂ ਸਿਰਫ ਨਾ ਨੌਕਰੀਆਂ ਦੇਣ ਦੀ ਕਾਰਨ, ਨਾ ਕੰਮ ਮਿਲਣ ਦੀ ਕਾਰਨ। ਆਹ ਦੇਖੋ ਕਿੱਡੀ ਸੋਹਣੀ ਗਲੀ, ਕਿੰਨੀ ਸੋਹਣੀ ਇਮਾਰਤ, ਕਿੰਨੇ ਸੋਹਣੇ ਬੂਹੇ, ਕਿੰਨੀਆਂ ਸੋਹਣੀਆਂ ਕੋਠੀਆਂ ਪਾਈਆਂ ਨੇ। ਬਿਜਲੀ ਲੱਗੀ 24 ਘੰਟੇ ਪਿੰਡ ਦੇ ਵਿੱਚ। ਤਾਂ ਕੱਲੀ ਕੱਲੀ ਇਸ ਪਿੰਡ ਬਿੱਲੀ ਮਾਰ ਦੀ ਇੱਕ ਵੱਖਰੀ ਕਹਾਣੀ ਏ। ਤੇ ਸਾਡੇ ਮੁੱਖ ਮੰਤਰੀ ਸਾਹਿਬ ਆਂਹਦੇ ਸੀ ਵੀ ਜਿਹੜੇ ਬਾਹਰ ਗਏ ਨੇ, ਉਹਨਾਂ ਨੂੰ ਪੰਜਾਬ 'ਚ ਲੈ ਕੇ ਆਵਾਂਗੇ। ਆਹ ਪੰਜਾਬ ਏ, ਮੁੱਖ ਮੰਤਰੀ ਸਾਹਿਬ, ਨਿਗਾਹ ਮਾਰ ਲਓ ਸਾਰਾ ਤੁਹਾਡੇ।